ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ। ਅੰਧਲੇ ਤ੍ਰੈ ਭਵਨ ਸੂਝਿਆ ਗੁਰ ਭੇਟ ਪੁਨੀਤਾ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ। ਅੰਧਲੇ ਤ੍ਰੈ ਭਵਨ ਸੂਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਰਹਾਉ। ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਜੋ ਜੋ ਕੀਨੋ ਆਪਣੋ ਤਿਸੀ ਅਭੈ ਦਾਨ ਦੀਤਾ। ਸਿੰਘ ਬਿਲਾਈ ਹੋਏ ਗਇਓ ਤ੍ਰਿਣ ਮੇਰ ਦਿਖੀਤਾ। ਸਰਮ ਕਰਤੇ ਦਮ ਆਣ ਕੋ ਤੇ ਗਣੀ ਤਨੀਤਾ। ਕਵਣ ਵਡਾਈ ਕਹਿ ਸਕੋ ਬੇਅੰਤ ਗੁਨੀਤਾ। ਕਰ ਕਿਰਪਾ ਮੋਇ ਨਾਮ ਦੇਹੁ ਨਾਨਕ ਦਰ ਸਰੀਤਾ। ਕਵਣ ਵਡਾਈ ਕਹਿ ਸਕੋ ਬੇਅੰਤ ਗੁਨੀਤਾ। ਕਰ ਕਿਰਪਾ ਮੋਇ ਦਾਨ ਦੇਹੁ ਨਾਮ ਦੇਹੁ ਨਾਨਕ ਦਰ ਸਰੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਅਕਾਲ ਪੁਰਖ ਜੀ ਦੀ ਅਪਾਰ ਕਿਰਪਾ ਸਦਕਾ ਵਡਭਾਗੀ ਸਤਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੰਤ ਨ ਹੋਤੇ ਜਗਤ ਮੈਂ, ਜਲ ਮਰਤਾ ਸੰਸਾਰ। ਸੰਤ ਮਹਾਂਪੁਰਸ਼ ਸੰਤ ਬਾਬਾ ਬਲਜੀਤ ਸਿੰਘ ਜੀ ਰਾੜਾ ਸਾਹਿਬ ਵਾਲੇ, ਬਲਵੰਤ ਸਿੰਘ ਜੀ, ਸੰਤ ਬਾਬਾ ਬਲਵੰਤ ਸਿੰਘ ਜੀ ਰਾੜਾ ਸਾਹਿਬ ਵਾਲੇ ਅਤੇ ਸੰਤ ਬਾਬਾ ਮੱਲ ਸਿੰਘ ਜੀ, ਜਿਨ੍ਹਾਂ ਦੀ ਸਾਲਾਨਾ ਮਿੱਠੀ ਯਾਦ ਨੂੰ ਮਨਾਉਂਦਿਆਂ ਹੋਇਆਂ ਗੁਰੂ ਕਿਰਪਾ ਸਦਕਾ ਸ਼ਬਦ ਦਾ ਲੰਗਰ ਸਰਬੱਤ ਨਗਰ ਨੇ, ਮਹਾਂਪੁਰਸ਼ਾਂ ਨੇ, ਸੰਤਾਂ ਨੇ ਰਲ ਮਿਲ ਕੇ ਆਰੰਭ ਕੀਤਾ। ਮੈਂ ਲੰਗਰ ਕਿਉਂ ਕਿਹਾ? ਇੱਕ ਲੰਗਰ ਹੈ ਪ੍ਰਸ਼ਾਦੇ ਦਾ, ਜੋ ਸਰੀਰ ਦੀ ਲੋੜ ਹੈ। ਇੱਕ ਲੰਗਰ ਹੈ ਸ਼ਬਦ ਦਾ, ਜੋ ਸਾਡੀ ਆਤਮਾ ਦੀ ਜ਼ਰੂਰਤ ਹੈ। ਅਗਰ ਸਾਡੀ ਆਤਮਾ ਨੂੰ ਸ਼ਬਦ ਦਾ ਲੰਗਰ ਨਹੀਂ ਮਿਲਦਾ ਤੇ ਫਿਰ ਭਾਵੇਂ ਪਾਤਸ਼ਾਹ ਕਹਿੰਦੇ ਬੰਦੇ ਕੋਲੇ ਕਿੰਨਾ ਵੀ ਸਮਾਨ ਹੋਵੇ, ਰੱਜਦਾ ਨਹੀਂ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ। ਜੇ ਕਿਸੇ ਦੇ ਕੋਲੇ ਚਾਰਾਂ ਪੁਰੀਆਂ ਦਾ ਸਮਾਨ ਹੋਵੇ ਪਰ ਗੁਰੂ ਦਾ ਸ਼ਬਦ ਨਹੀਂ ਹੈ, ਤਾਂ ਫਿਰ ਉਹ ਭੁੱਖਾ ਹੀ ਰਹੇਗਾ। ਖੈਰ, ਆਪ ਜੀ ਨੇ ਸ਼ਬਦ ਸਰਵਣ ਕੀਤਾ, ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ, ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਆਓ ਇਹ ਸ਼ਬਦ ਦੀ ਵਿਚਾਰ ਨਾਲ ਜੁੜਨਾ ਕਰੀਏ। ਦਾਸ ਅਤੇ ਦਾਸ ਦਾ ਜਥਾ ਅਕਾਲ ਯੂਨੀਵਰਸਿਟੀ ਦਮਦਮਾ ਸਾਹਿਬ ਤਲਵੰਡੀ ਬੜੂ ਸਾਹਿਬ ਵਾਲਿਆਂ ਨਾਲ ਜੋ ਅਟੈਚ ਹੈ, ਆਪ ਜੀ ਦੇ ਦਰਸ਼ਨ ਪਰਸਣ ਦੇ ਲਈ, ਸੰਤਾਂ ਮਹਾਂਪੁਰਸ਼ਾਂ ਦੇ ਬਚਨ ਸੁਣਨ ਦੇ ਲਈ ਔਰ ਹਾਜ਼ਰੀਆਂ ਭਰਨ ਦੇ ਲਈ ਆਪ ਜੀ ਦੇ ਸਨਮੁਖ ਹਾਜ਼ਰ ਹੋਏ ਹਾਂ। ਸੋ ਦਾਸਾਂ ਦੀਆਂ ਹਾਜ਼ਰੀਆਂ ਲਾਉਣੀਆਂ, ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਬੁਲੰਦ ਕਰਨਾ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧਲੇ ਤ੍ਰੈ ਭਵਨ ਸੂਝਿਆ ਗੁਰ ਭੇਟ ਪੁਨੀਤਾ। ਮਹਿਮਾ ਸਾਧੂ ਸੰਗ ਕੀ ਸੁਨਹੁ ਮੇਰੇ ਮੀਤਾ। ਸੋ ਮਿੱਤਰੋ, ਨਾਮ ਜਪਣ ਵਾਲੀਆਂ ਰੂਹਾਂ ਦੀ ਮਹਿਮਾ ਜੇ ਕਰੀਏ ਤੇ ਆਪਾਂ ਪੂਰੀ ਕਰ ਵੀ ਨਹੀਂ ਸਕਦੇ। ਜਿਹਵਾ ਏਕ ਤੇ ਅਨੇਕਾਂ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਦਾਤਿਆ। ਸੋ ਜਿਸ ਤਰ੍ਹਾਂ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਉਹਨਾਂ ਨੇ ਰਾੜਾ ਸਾਹਿਬ ਵਿਖੇ ਨਹਿਰ ਦੇ ਕਿਨਾਰੇ ਆ ਕੇ ਆਸਣ ਲਾਏ ਤੇ ਉੱਥੇ ਬੈਠ ਕਰਕੇ ਸਿੱਖੀ ਦਾ ਪ੍ਰਚਾਰ ਕੀਤਾ, ਸੱਚ ਦਾ ਪ੍ਰਚਾਰ ਕੀਤਾ। ਫਿਰ ਉਹਨਾਂ ਨੂੰ ਮਸੀਤਾਂ ਵਾਲੇ ਸੰਤ ਜੋ ਹਨ ਗੁਰੂ ਪਿਆਰਿਓ, ਜੋ ਡੱਬਵਾਲੀ ਦੇ ਕੋਲ ਮਸੀਤਾ ਹੈ ਤੇ ਇਹ ਮਸੀਤਾਂ ਹੈੱਡ ਹੈ। ਦੇਖੋ, ਇੱਕ ਮਹਾਂਪੁਰਸ਼ ਦੇ ਦੋਨਾਂ ਹੀ ਸਥਾਨਾਂ ਦੇ ਉੱਤੇ ਗੁਰੂ ਪਿਆਰਿਓ ਚਰਨ ਪਏ ਔਰ ਧਰਤੀ ਭਾਗਾਂ ਵਾਲੀ ਹੋ ਗਈ। ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਉਹਨਾਂ ਨੇ ਵੀ ਸੱਚ ਦਾ, ਸਿੱਖੀ ਦਾ ਪ੍ਰਚਾਰ ਕੀਤਾ ਤੇ ਅੱਜ ਰਾੜਾ ਸਾਹਿਬ ਵਾਲੇ ਸੰਤਾਂ ਨੇ, ਮਹਾਂਪੁਰਸ਼ਾਂ ਨੇ ਫੁਲਵਾੜੀ, ਉਹਨਾਂ ਤੋਂ ਪ੍ਰਗਟ ਹੋਏ, ਪੈਦਾ ਹੋਏ ਅਨੇਕਾਂ ਸੰਤ ਦੂਰ ਦੂਰ ਤੱਕ ਸੱਚ ਦਾ, ਸਿੱਖੀ ਦਾ ਪ੍ਰਚਾਰ ਕਰ ਰਹੇ ਆ। ਉਸੇ ਲੜੀ ਦਾ ਹਿੱਸਾ ਆਪ ਜੀ ਇਸ ਰਾਜਸਥਾਨ ਦੇ ਇਲਾਕੇ ਦੇ ਵਿੱਚ ਗੁਰੂ ਪਿਆਰੋ, ਮਾਰੂਥਲ ਦੇ ਇਲਾਕੇ ਦੇ ਵਿੱਚ ਵੀ ਨਾਮ ਦਾ ਮੀਂਹ ਪੈ ਰਿਹਾ, ਨਾਮ ਦੀ ਵਰਖਾ ਹੋ ਰਹੀ ਹੈ। ਜਹ ਮਹਾ ਭਿਆਨ ਤਪਤ ਬਹੁ ਘਾਮ, ਤਹ ਹਰ ਕੇ ਨਾਮ ਕੀ ਤੁਮ ਉਪਰ ਛਾਮ। ਜਿੱਥੇ ਪਰਮੇਸ਼ਰ ਦਾ ਨਾਮ ਚੱਲਦਾ, ਉੱਥੇ ਸਾਰੀਆਂ ਭੁੱਖਾਂ ਤੇਹਾਂ ਹੀ ਕਹਿੰਦੇ ਖਤਮ ਹੋ ਜਾਂਦੀਆਂ। ਤਾਂ ਆਓ, ਮਹਾਂਪੁਰਸ਼ਾਂ ਦੇ ਪਰਥਾਏ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਬਚਨਾਂ ਰਾਹੀਂ ਕੈਸੀ ਸਿਫਤ ਕੀਤੀ ਆ, ਯਾਦ ਕਰੀਏ। ਕਹਿੰਦੇ ਜੇ ਗੁਰੂ ਕਿਰਪਾ ਕਰ ਦੇਵੇ, ਮਹਾਂਪੁਰਸ਼ਾਂ ਦੀ ਕਿਰਪਾ ਹੋ ਜਾਵੇ ਤੇ ਪਿੰਗਲਾ ਪਹਾੜ ਤੇ ਚੜ੍ਹ ਜਾਂਦਾ ਹੈ। ਹੁਣ ਤੁਸੀਂ ਕਹੋਗੇ ਉਹ ਕਿਹੜਾ ਪਿੰਗਲਾ, ਸਰੀਰ ਕਰਕੇ ਪਿੰਗਲਾ, ਉਹ ਵੀ ਉਦਾਹਰਨ ਹੈ। ਬੀਬੀ ਰਜਨੀ ਦਾ ਪਤੀ ਪਿੰਗਲਾ ਕੋਹੜੀ, ਉਹ ਵੀ ਜਦੋਂ ਦੋਨੇ ਪਤੀ ਪਤਨੀ ਧੰਨ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਵਿੱਚ ਪਹੁੰਚੇ, ਉਸ ਇਲਾਕੇ 'ਚ ਪਹੁੰਚੇ ਜਿੱਥੇ ਅੰਮ੍ਰਿਤ ਦਾ ਕੁੰਡ ਸੀ, ਜੋ ਅੱਜ ਅੰਮ੍ਰਿਤ ਸਰੋਵਰ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਹੈ। ਜਿੱਥੇ ਅੰਮ੍ਰਿਤ ਦਾ ਕੁੰਡ ਸੀ ਉੱਥੇ ਪਹੁੰਚੇ ਤੇ ਉਹ ਪਿੰਗਲਾ ਵੀ ਰਾਜੀ ਹੋ ਗਿਆ, ਉਹ ਕੋਹੜੀ ਵੀ ਤੰਦਰੁਸਤ ਹੋ ਗਿਆ। ਤੰਦਰੁਸਤ ਹੀ ਨਹੀਂ ਕੀਤਾ ਗੁਰੂ ਪਿਆਰਿਓ, ਉਸ ਨੂੰ ਅੱਗੇ ਪ੍ਰਚਾਰ ਕਰਨ ਦਾ ਬਖਸ਼ਿਸ਼ ਵੀ ਕੀਤੀ। ਔਰ ਇੱਕ ਪਿੰਗਲਾ ਇੱਕ ਕੋਹੜੀ ਸ੍ਰੀ ਗੋਇੰਦਵਾਲ ਸਾਹਿਬ ਸਤਿਗੁਰੂ ਅਮਰਦਾਸ ਜੀ ਦੀ ਸ਼ਰਨ ਵਿੱਚ ਆਇਆ ਤੇ ਗੁਰੂ ਪਿਆਰਿਓ ਕਈ ਮਹੀਨੇ ਬਾਹਰ 'ਚ ਬੈਠਾ ਰਿਹਾ, ਹੱਥ ਪੈਰ ਮੁੜੇ ਹੋਏ ਸੀ, ਪਰ ਉੱਥੇ ਬੈਠ ਕੇ ਰੋਜ਼ ਗਾਉਣ ਲੱਗਿਆ, ਗਿਆ ਕਛੋਟਾ ਲੱਧਾ ਪਿਆਰਿਆ, ਗਿਆ ਕਛੋਟਾ ਲੱਧਾ। ਮਤਲਬ ਜਨਤਾ ਜਿਹੜੇ ਪਿੰਡ ਵਾਸੀ ਉਹ ਕਹਿੰਦੇ ਚੱਲ ਚੱਲ ਗਾਂਹ ਚੱਲ, ਤੇਰੇ ਮੱਖੀਆਂ ਭਿਣਕਦੀਆਂ। ਪਰ ਗੋਇੰਦਵਾਲ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠਾ, ਬਾਹਰ ਚਰਨ ਕੁੰਡ ਕੋਲ ਬੈਠਾ, ਜਿੱਥੇ ਸੰਗਤ ਪੈਰ ਧੋ ਕੇ ਜਾਂਦੀ ਹੈ, ਉੱਥੋਂ ਹੀ ਪਾਣੀ ਪੀ ਲੈਂਦਾ ਤੇ ਸੰਗਤ ਉਹਨੂੰ ਉੱਥੇ ਹੀ ਪ੍ਰਸ਼ਾਦਾ ਪਾਣੀ ਚਾਹ ਲਿਆ ਕੇ ਦੇ ਦਿੰਦੀ ਹੈ। ਬੜਾ ਖੁਸ਼ ਹੈ, ਕੋਈ ਨਹੀਂ ਉਹਨੂੰ ਕਹਿੰਦਾ ਚੱਲ ਗਾਂਹ ਚੱਲ, ਕਿਉਂਕਿ ਗੁਰੂ ਨਾਨਕ ਦਾ ਘਰ ਸਭ ਦਾ ਘਰ ਹੈ। ਪ੍ਰੀਤਮ ਜੀ ਬਖਸ਼ਿਸ਼ ਕਰਦੇ ਹਨ। ਜਿਸ ਵੇਲੇ ਉਹ ਪਿੰਗਲਾ, ਉਹਨੂੰ ਇੱਥੋਂ ਸਤਿਕਾਰ ਪਿਆਰ ਮਿਲਿਆ ਤੇ ਉਹ ਗਾਉਣ ਲੱਗਿਆ, ਗਿਆ ਕਛੋਟਾ ਲੱਧਾ ਪਿਆਰਿਆ, ਗਿਆ ਕਛੋਟਾ ਲੱਧਾ। ਭਾਵ ਮੇਰੀ ਗਈ ਹੋਈ ਇੱਜ਼ਤ ਦੁਬਾਰਾ ਮਿਲ ਗਈ ਆ। ਕਛੋਟਾ ਮਤਲਬ ਕਛਹਿਰਾ, ਮਤਲਬ ਇੱਜ਼ਤ ਦਾ ਪ੍ਰਤੀਕ। ਜਿੱਥੇ ਮੈਨੂੰ ਪਿੰਡਾਂ ਵਿੱਚ ਲੋਕ ਇੱਜ਼ਤ ਨਹੀਂ ਸੀ ਦਿੰਦੇ, ਕਿਤੇ ਖੜਨ ਨਹੀਂ ਸੀ ਦਿੰਦੇ ਮੱਖੀਆਂ ਭਿਣਕਣ ਕਰਕੇ, ਇੱਥੇ ਮੈਨੂੰ ਸਾਰੀ ਸੰਗਤ ਪਿਆਰ ਕਰਦੀ ਆ, ਅੰਦਰੋਂ ਲਿਆ ਕੇ ਰੋਟੀ ਚਾਹ ਪਾਣੀ ਬਾਹਰ 'ਚ ਹੀ ਦੇ ਦਿੰਦੀ ਆ। ਉੱਥੋਂ ਹੀ ਰੇਤਾ ਚੱਕ ਕੇ ਜ਼ਖਮਾਂ ਤੇ ਮਲ ਲੈਂਦਾ, ਉੱਥੋਂ ਹੀ ਪਾਣੀ ਪੀ ਲੈਂਦਾ ਸੰਗਤਾਂ ਦੀ ਚਰਨ ਕੁੰਡ ਚੋਂ। ਜਦੋਂ ਇਹ ਰੋਜ਼ ਗਾਉਣ ਲੱਗਿਆ ਬੜੇ ਵੈਰਾਗ ਦੇ ਨਾਲ, ਸੰਗਤਾਂ ਨੇ ਅੰਦਰ ਜਾ ਕੇ ਬੇਨਤੀ ਕੀਤੀ, ਪਾਤਸ਼ਾਹ ਆ ਤੁਹਾਡੇ ਦਰ ਤੇ ਪਿਛਲੇ ਕਈ ਮਹੀਨਿਆਂ ਤੋਂ ਇੱਕ ਪਿੰਗਲਾ ਇੱਕ ਕੋਹੜੀ ਬੈਠਾ, ਮਹਾਰਾਜ ਕਰ ਦਿਓ ਕਿਰਪਾ ਹੁਣ ਉਸ ਦੇ ਉੱਤੇ, ਉਹਨੂੰ ਵੀ ਤਾਰ ਦਿਓ।
ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸਿੱਖੋ ਫਿਰ ਚਲੋ ਐਦਾਂ ਕਰੋ, ਉਸ ਨੂੰ ਜਿੱਥੇ ਸਾਡਾ ਇਸ਼ਨਾਨ ਕਰਨ ਵਾਲਾ ਸਥਾਨ ਆ, ਉੱਥੇ ਇੱਕ ਚੁਬੱਚਾ, ਉਹਦੇ ਵਿੱਚ ਇਸ਼ਨਾਨ ਕਰਾ ਕੇ ਲਿਆਓ ਚੰਗੀ ਤਰ੍ਹਾਂ ਮਲ ਮਲ ਕੇ, ਔਰ ਫਿਰ ਉਸ ਦੇ ਕੱਪੜੇ ਨਹੀਂ ਪਾਉਣੇ, ਉਹਨੂੰ ਚਾਦਰ ਵਿੱਚ ਲਪੇਟ ਕੇ ਲਿਆਉਣਾ ਹੈ ਗਠੜੀ ਵਾਂਗੂ। ਗਠੜੀ ਤਾਂ ਬਣਿਆ ਪਿਆ ਸੀ, ਲੱਤਾਂ ਬਾਹਾਂ ਮੁੜੀਆਂ ਹੋਈਆਂ ਸਨ ਉਸ ਦੀਆਂ। ਕਹਿੰਦੇ ਗਠੜੀ ਵਾਂਗੂ ਉਸ ਨੂੰ ਲਪੇਟ ਕੇ ਲਿਆਉਣਾ ਹੈ ਔਰ ਉਸ ਨੂੰ ਸਾਡੇ ਕੋਲ ਲੈ ਕੇ ਆਓ। ਸਿੱਖ ਸੰਗਤਾਂ ਜਾਂਦੀਆਂ ਤੇ ਭਾਈ ਸਾਹਿਬ ਉਸ ਪਿੰਗਲੇ ਨੂੰ, ਜਿਸ ਦਾ ਨਾਮ ਇਤਿਹਾਸ ਵਿੱਚ ਪ੍ਰੇਮਾ ਕੋਹੜੀ ਕਰਕੇ ਆਇਆ, ਜਿਸ ਵੇਲੇ ਗੁਰੂ ਪਿਆਰੇ ਉਸ ਨੂੰ ਇਸ਼ਨਾਨ ਕਰਾ ਕੇ ਚੁਬੱਚੇ ਚੋਂ ਸੰਗਤਾਂ ਸਤਿਗੁਰੂ ਅਮਰਦਾਸ ਜੀ ਦੀ ਹਜ਼ੂਰੀ 'ਚ ਲੈ ਕੇ ਜਾਂਦੀਆਂ, ਉਵੇਂ ਗਠੜੀ ਰੱਖ ਦਿੱਤੀ ਮੂਹਰੇ, ਔਰ ਸਤਿਗੁਰਾਂ ਨੇ ਆਪਦੇ ਵਾਲੇ ਪਾਸਿਓਂ ਗਠੜੀ ਦਾ ਪੱਲਾ ਖੋਲ੍ਹਿਆ ਤੇ ਕਿਰਪਾ ਦ੍ਰਿਸ਼ਟੀ ਪਾਈ ਗੁਰੂ ਪਿਆਰਿਓ, ਤੇ ਉਹ ਪਿੰਗਲੇ ਦੇ ਹੱਥ ਪੈਰ ਸਿੱਧੇ ਹੋ ਗਏ, ਸਰੀਰ ਨੌ ਬਰਨੌ ਹੋ ਗਿਆ, ਜ਼ਖਮ ਖਤਮ ਹੋ ਗਏ, ਬੰਦ ਹੋ ਗਏ। ਔਰ ਇੱਕ ਨਵਾਂ ਵਸਤਰ ਲਿਆ ਕਰਕੇ ਕੁੜਤਾ ਪਜਾਮਾ ਜੋ ਵੀ ਤਿਆਰ ਸੀ ਉਸ ਨੂੰ ਪਹਿਨਾਇਆ ਗਿਆ ਤੇ ਸੰਗਤ ਦੇ ਵਿੱਚ ਬਿਠਾ ਦਿੱਤਾ। ਸੋਹਣਾ ਲੱਗਣ ਲੱਗਿਆ। ਜਿਸ ਨੂੰ ਦੁਨੀਆ ਕੋਹੜੀ ਸਮਝਦੀ ਸੀ, ਅੱਜ ਉਹ ਸੁੰਦਰ ਹੋ ਗਿਆ ਪ੍ਰੇਮਾ। ਤਾਂ ਗੁਰੂ ਪਿਆਰਿਓ ਫਿਰ ਸਤਿਗੁਰੂ ਬੈਠੇ ਬੈਠੇ ਕਹਿੰਦੇ, ਸਿੱਖੋ ਕਿਸੇ ਦੀ ਬੱਚੀ ਵਿਆਹੁਣ ਯੋਗ ਹੈ, ਆਪਾਂ ਪ੍ਰੇਮੇ ਦਾ ਵਿਆਹ ਵੀ ਕਰ ਦਈਏ ਅੱਜ। ਕਹੋ ਸਤਨਾਮ ਸ੍ਰੀ। ਇੱਕ ਸੇਵਾਦਾਰ ਕਹਿੰਦਾ ਜੀ ਮੇਰੀ ਬੱਚੀ ਵਿਆਹੁਣ ਯੋਗ ਹੈ। ਕਹਿੰਦੇ ਜਾਓ ਫਿਰ ਘਰੋਂ ਧੋਤੇ ਜਾਂ ਨਵੇਂ ਕੱਪੜੇ ਪਵਾ ਕੇ ਲਿਆਓ, ਇਸ਼ਨਾਨ ਇਸ ਦੀ ਸ਼ਾਦੀ ਕਰ ਦਈਏ। ਬੱਚੀ ਲਿਆਂਦੀ ਗਈ, ਦੋਹਾਂ ਨੇ ਗੁਰੂ ਅਮਰਦਾਸ ਜੀ ਦੀ ਪਰਿਕਰਮਾ ਕੀਤੀ ਔਰ ਪਾਤਸ਼ਾਹ ਕਹਿੰਦੇ ਬੱਚੀ ਦਾ ਨਾਮ ਕੀ ਹੈ? ਕਹਿੰਦੇ ਜੀ ਬੱਚੀ ਦਾ ਨਾਮ ਤਾਂ ਮੱਥੋ ਹੈ। ਵਾਹ, ਇਹ ਤਾਂ ਮੱਥੋ ਮੁਰਾਰੀ ਦੀ ਜੋੜੀ ਬਣ ਗਈ, ਪ੍ਰੇਮੇ ਨੂੰ ਕ੍ਰਿਸ਼ਨ ਬਣਾਤਾ। ਕਹੋ ਸਤਨਾਮ ਸ੍ਰੀ। ਸੁੰਦਰ ਕਰ ਦਿੱਤਾ। ਇਹ ਤਾਂ ਮੱਥੋ ਮੁਰਾਰੀ ਦੀ ਜੋੜੀ ਹੋ ਗਈ। ਮੱਥੋ ਇੱਕ ਗੋਪੀ ਵੀ ਹੋਈ ਹੈ ਬਿੰਦਰਾਵਨ ਮਥੁਰਾ ਦੇ ਵਿੱਚ। ਕਹੋ ਸਤਨਾਮ ਸ੍ਰੀ। ਜਿਸ ਦਾ ਕ੍ਰਿਸ਼ਨ ਜੀ ਦੇ ਨਾਲ ਪ੍ਰੇਮ ਸੀ। ਖੈਰ, ਇਹ ਹੈ ਮਹਿਮਾ ਸਾਧੂਆਂ ਦੀ, ਇੱਥੇ ਨਹੀਂ ਗੱਲ ਖੜੀ। ਉਸ ਬੀਬੀ ਦੇ ਜੋ ਗੁਰੂ ਪਿਆਰਿਓ ਘਰ ਵਾਲਾ ਸੀ, ਉਹ ਉਸ ਬੀਬੀ ਦਾ ਜੋ ਪਿਤਾ ਸੀ ਗੁਰੂ ਪਿਆਰਿਓ, ਉਹਦੀ ਮਾਤਾ ਕਹਿਣ ਲੱਗੀ, ਪਾਤਸ਼ਾਹ ਪੁੱਛ ਤਾਂ ਲਈਏ ਬੱਚਾ ਕੌਣ ਹੈ, ਕਿੱਥੋਂ ਆਇਆ, ਇਹਦੀ ਕੋਈ ਜਾਤ ਪਾਤ ਵੇਖ ਲਈਏ। ਗੁਰੂ ਅਮਰਦਾਸ ਜੀ ਕਹਿੰਦੇ ਜਾਤ ਪਾਤ ਕਿਆ ਦੇਖਣੀ ਹੈ, ਮੇਰਾ ਪੁੱਤਰ ਹੈ। ਕਹਿੰਦੇ ਜੀ ਫਿਰ ਹੁਣ ਕੀ ਦੇਖਣਾ, ਇਹਨੂੰ ਕਹਿੰਦੇ ਆ ਨਿਮਾਣਿਆਂ ਦਾ ਮਾਣ। ਮਹਿਮਾ ਸਾਧੂ ਸੰਗ ਕੀ ਸੁਣਿਓ ਮੇਰੇ ਮੀਤਾ। ਤੋ ਸੁਰਤ ਕਰਕੇ ਵੀ ਅਸੀਂ ਪਿੰਗਲੇ ਆ, ਸਾਡੀ ਸੁਰਤ ਸ਼ਬਦ ਵੱਲ ਚੱਲਦੀ ਨਹੀਂ, ਪਰ ਸਾਧੂਆਂ ਦੀ ਸੰਗਤ ਵਿੱਚ ਆ ਜਾਈਏ ਤੇ ਰੱਬ ਦੇ ਪਿਆਰੇ ਸਾਡੀ ਸੁਰਤ ਨੂੰ ਫਿਰ ਪੈਰ ਲਾ ਦਿੰਦੇ ਆ, ਸ਼ਬਦ ਨਾਲ ਜੋੜ ਕੇ ਪਰਮੇਸ਼ਰ ਵੱਲ ਚਲਾ ਦਿੰਦੇ ਆ। ਅੰਧਲੇ ਤ੍ਰੈ ਭਵਨ ਸੁਝਿਆ, ਅਸੀਂ ਅਗਿਆਨਤਾ ਕਰਕੇ ਅੰਨੇ ਆ। ਵੈਸੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਕ ਅੰਧੇ ਸਿੱਖ ਨੂੰ ਅੱਖਾਂ ਵੀ ਦਿੱਤੀਆਂ।
ਰੋਜ਼ ਕਹਿੰਦਾ ਸੀ ਜੀ ਦਰਸ਼ਨ ਦਿਓ, ਦਰਸ਼ਨ ਦਿਓ। ਪਾਤਸ਼ਾਹ ਪਹੁੰਚ ਗਏ। ਕਹਿੰਦੇ ਲੈ ਕਰ ਲੈ ਦਰਸ਼ਨ। ਕਹਿੰਦੇ ਦਰਸ਼ਨ ਕਿਵੇਂ ਕਰਾਂ ਜੀ, ਅੱਖਾਂ ਤਾਂ ਕੰਮ ਨਹੀਂ ਕਰਦੀਆਂ। ਕਹਿੰਦੇ ਤੈਨੂੰ ਨਜ਼ਰ ਵੀ ਦਿੱਤੀ। ਅੱਖਾਂ ਖੁੱਲ ਗਈਆਂ ਉਹਦੀਆਂ, ਦਿਖਣ ਲੱਗੀਆਂ, ਦਰਸ਼ਨ ਹੋਏ, ਪਾਤਸ਼ਾਹ ਤੁਰਨ ਲੱਗੇ। ਕਹਿੰਦੇ ਜੀ ਕੰਮ ਹੋਰ ਕਰ ਜੋ। ਕਹਿੰਦੇ ਕੀ? ਕਹਿੰਦੇ ਜ਼ਿੰਦਗੀ 'ਚ ਮੈਂ ਕੁਛ ਨਹੀਂ ਦੇਖਿਆ, ਅੱਜ ਤੁਹਾਡੇ ਦਰਸ਼ਨ ਕੀਤੇ ਆ, ਐਦੂ ਬਾਅਦ ਕੁਝ ਦੇਖਣਾ ਨਹੀਂ, ਅੱਖਾਂ ਪਹਿਲਾਂ ਦੀ ਤਰ੍ਹਾਂ ਬੰਦ ਕਰ ਦਿਓ। ਕਹੋ ਸਤਨਾਮ। ਕਹਿੰਦੇ ਅਸੀਂ ਦੇ ਕੇ ਵਾਪਸ ਨਹੀਂ ਲੈਂਦੇ ਹੁੰਦੇ। ਕਹੋ ਸਤਨਾਮ। ਲੈਂਦਾ ਦੇ ਲੈਂਦੇ ਥੱਕ ਪਾਏ, ਕਹਿੰਦੇ ਦੇ ਕੇ ਵਾਪਸ ਨਹੀਂ ਲੈਂਦੇ, ਪਰ ਮੈਂ ਬਚਨ ਕਰਦਾ ਕਿ ਤੈਨੂੰ ਹਰ ਥਾਂ ਤੇ ਮੈਂ ਹੀ ਦਿਸਾਂਗਾ, ਤੈਨੂੰ ਹੋਰ ਕੋਈ ਦਿਸੇਗਾ ਹੀ ਨਹੀਂ। ਕਹੋ ਸਤਨਾਮ। ਹਾਂ, ਅੰਧਲੇ ਤ੍ਰੈ ਭਵਨ ਸੋਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ। ਇਹ ਗੁਰੂ ਨੂੰ ਮਿਲ ਕੇ ਭੇਟ ਹੋ ਕੇ ਭਾਵ ਮਿਲਾਪ ਕਰਕੇ ਆ ਸਾਨੂੰ ਗੰਦਿਆਂ ਨੂੰ ਪਵਿੱਤਰ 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 ਪੁਨੀਤ, ਤਿੰਨ ਵਾਰੀ ਕਿਸੇ ਗੱਲ ਨੂੰ ਕਹਿ ਦਈਏ ਤਾਂ ਲੋਹੇ ਤੇ ਲਕੀਰ ਹੁੰਦੀ ਹੈ, ਐਸਾ ਮੇਰਾ ਗੁਰੂ ਬਣਾ ਦਿੰਦਾ ਹੈ। ਮੈਲ ਖੋਈ ਕੋਟ ਅਘ ਹਰੇ, ਇਉਂ ਸਿੱਖ ਦੇ ਅੰਦਰੋਂ ਸਾਰੀਆਂ ਵਿਸ਼ੇ ਵਿਕਾਰਾਂ ਦੀਆਂ ਮੈਲਾਂ ਨੂੰ ਦੂਰ ਕਰਕੇ, ਜੀਵ ਦੇ ਕਰੋੜਾਂ ਹਨੀ ਪਾਪਾਂ ਦਾ ਖਾਤਮਾ ਕਰਕੇ, ਗੁਰੂ ਪਿਆਰਿਓ ਨਿਰਮਲ ਪੈ ਚੀਤਾ ਉਹਦੇ ਹਿਰਦੇ ਨੂੰ ਸਾਫ਼ ਕਰ ਦਿੰਦਾ ਹੈ। ਐਸੀ ਭਗਤ ਗੋਬਿੰਦ ਕੀ, ਆਓ ਆਪਾਂ ਸਾਰੇ ਗੁਰੂ ਦੇ ਲੜ ਲੱਗੀਏ। ਅੱਜ ਮੈਨੂੰ ਪਤਾ ਲੱਗਿਆ ਕਿ ਦਮਦਮਾ ਸਾਹਿਬ ਤੋਂ ਪੰਜ ਪਿਆਰੇ ਸਿੰਘ ਸਾਹਿਬਾਨ ਵੀ ਅੰਮ੍ਰਿਤ ਦੀ ਦਾਤ ਲੈ ਕੇ ਆ ਰਹੇ ਆ ਸਾਡੇ ਲਈ, ਤੋਂ ਪ੍ਰਾਪਤ ਕਰੀਏ। ਐਸੀ ਭਗਤ ਗੋਬਿੰਦ ਕੀ, ਐਸੀ ਉਸ ਪਰਮੇਸ਼ਰ ਦੀ, ਗੁਰੂ ਦੀ ਜਿਹੜੀ ਭਗਤੀ ਹੈ ਗੁਰੂ ਪਿਆਰਿਓ, ਕੀਟ ਹਸਤੀ ਜੀਤਾ, ਕੀੜੀ ਹਾਥੀ ਨੂੰ ਜਿੱਤ ਲੈਂਦੀ ਹੈ। ਇੱਥੇ ਕੀੜੀ ਦਾ ਭਾਵ ਨਿਮਰਤਾ ਹੈ, ਹਾਥੀ ਦਾ ਭਾਵ ਹੰਕਾਰ ਹੈ। ਨਿਮਰਤਾ ਵਾਲੇ ਹੰਕਾਰੀਆਂ ਨੂੰ ਜਿੱਤ ਲੈਂਦੇ ਆ, ਜਿਵੇਂ ਪ੍ਰਿਥੀ ਚੰਦ ਨੂੰ ਗੁਰੂ ਅਰਜਨ ਦੇਵ ਜੀ ਨੇ ਜਿੱਤ ਲਿਆ। ਕਹੋ ਸਤਨਾਮ। ਨਿਮਰਤਾ ਸਦਕਾ। ਜੋ ਜੋ ਕੀਨੋ ਆਪਣੋ ਤਿਸ ਅਭੈ ਦਾਨ ਦੀਤਾ। ਜਿਹੜੇ ਗੁਰੂ ਵਾਲੇ ਬਣ ਗਏ ਉਹਨਾਂ ਨੂੰ ਸਤਿਗੁਰਾਂ ਨੇ ਨਿਰਭੈਤਾ ਦਾ, ਨਿਡਰਤਾ ਦਾ ਦਾਨ ਦੇ ਦਿੱਤਾ। ਗੁਰੂ ਪਿਆਰਿਓ, ਸਿੰਘ ਬਲਾਈ ਹੋਏ ਗਇਓ ਤ੍ਰਿਣ ਮੇਰ ਦਖੀਤਾ। ਇੱਥੇ ਆ ਕੇ ਬਿੱਲੀਆਂ ਵੀ ਸ਼ੇਰ ਬਣ ਗਈਆਂ। ਆਪ ਜੀ ਨੂੰ ਪਤਾ ਕੋਈ ਸਮਾਂ ਸੀ ਭਾਰਤ ਦੇ ਲੋਕ ਆਪਣੀਆਂ ਧੀਆਂ ਮੁਗਲਾਂ ਨੂੰ ਦਿੰਦੇ ਸੀ। ਜਦ ਅੰਮ੍ਰਿਤ ਦੀ ਦਾਤ ਦਿੱਤੀ ਮੇਰੇ ਪ੍ਰੀਤਮ ਦਸਵੇਂ ਪਾਤਸ਼ਾਹ ਨੇ, ਉਹੀ ਜਿਹੜੇ ਕਹਿੰਦੇ ਸੀ ਚਿੜੀ ਉੱਡੇ ਤੋਂ ਹਮ ਡਰ ਜਾਏ, ਨੰਗੀ ਗਰਦਨ ਹਾਥ ਉਠਾਏ, ਭਾਈ ਦਇਆ ਸਿੰਘ ਨੇ ਕਿਹਾ ਸੀਗਾ, ਕਹਿੰਦੇ ਇਨਹੀ ਕੋ ਮੈਂ ਇਹਨਾਂ ਨੂੰ ਹੀ ਉਹ ਦਾਤ ਦੇਵਾਂਗਾ, ਇਹਨਾਂ ਨੂੰ ਰਾਜੇ ਬਣਾਵਾਂਗਾ, ਸ਼ੇਰ ਬਣਾਵਾਂਗਾ। ਫਿਰ ਉਹੀ ਗੁਰੂ ਕੇ ਸਿੰਘ ਸੂਰਮਿਆਂ ਨੇ ਗੁਰੂ ਪਿਆਰੋ ਐਸੀਆਂ ਜੰਗਾਂ ਕੀਤੀਆਂ, ਗੁਰੂ ਸਾਹਿਬ ਨਾਲ ਰਲ ਕੇ 14 ਜੰਗਾਂ ਜਿੱਤੀਆਂ ਤੇ ਸਾਰੀ ਹਾਂ ਹੀ ਜਿੱਤਣੀਆਂ ਕੀਤੀਆਂ। ਆਖਰੀ ਸ਼ਬਦਾਂ ਵਿੱਚ, ਕਿਉਂਕਿ ਸਮਾਂ ਇੰਨਾ ਕੀ ਆ, ਗੁਰੂ ਕਿਰਪਾ ਕਰਨ। ਸਿੰਘ ਬਲਾਈ ਹੋਏ ਗਇਓ ਤ੍ਰਿਣ ਮੇਰ ਦਖੀਤਾ, ਸ਼ੇਰ ਨੂੰ ਬਿੱਲੀ ਬਣਾ ਦਿੱਤਾ ਹੈ। ਭਾਵ ਜਿਹੜੇ ਹੰਕਾਰੀ ਸੀ ਔਰੰਗਜ਼ੇਬ ਵਰਗੇ, ਉਹਨਾਂ ਦਾ ਹੰਕਾਰ ਖਤਮ ਕਰ ਦਿੱਤਾ ਹੈ ਉਹਨਾਂ ਨੂੰ। ਪਹਾੜੀ ਰਾਜੇ ਜੋ ਬੜੇ ਹੰਕਾਰੀ ਸੀ, ਉਹਨਾਂ ਦਾ ਹੰਕਾਰ ਤੋੜ ਦਿੱਤਾ ਹੈ ਗੁਰੂ ਪਿਆਰਿਓ। ਤੇ ਜਿਹੜੇ ਸਿੱਖ ਬੜੇ ਕਮਜ਼ੋਰ ਦਿਲ ਦੇ ਸੀ, ਆਪਣਾ ਭਾਰਤ ਵਾਸੀ ਜਿਹੜੇ ਬੜੇ ਕਮਜ਼ੋਰ ਦਿਲ ਦੇ ਸੀ, ਅਮਰ ਦੀ ਦਾਤ ਦੇ ਕੇ ਉਹਨਾਂ ਨੂੰ ਸ਼ੇਰ ਬਣਾ ਦਿੱਤਾ ਹੈ ਤੇ ਨਾਮ ਵੀ ਨਾਲ ਸਿੰਘ ਲਾ ਦਿੱਤਾ ਹੈ। ਸਰਮ ਕਰਤੇ ਦਮ ਆਢ ਕੋ ਤੇ ਗਣੀ ਧਨੀਤਾ। ਜਿਹੜੇ ਗੁਰੂ ਪਿਆਰੋ ਅੱਧੀ ਅੱਧੀ ਕੌਡੀ ਨੂੰ ਫਿਰਦੇ ਸੀ ਮੰਗਦੇ, ਉਹ ਜਦ ਗੁਰੂ ਦੇ ਚਰਨਾਂ ਵਿੱਚ ਆ ਗਏ, ਉਹ ਅਮੀਰ ਹੋ ਗਏ। ਬਹੁਤ ਸਾਰੀਆਂ ਉਦਾਹਰਨਾਂ, ਬਸ ਸਮਾਂ ਇੰਨਾ ਕੁ ਹੈ, ਦੁਬਾਰਾ ਫਿਰ ਸਮਾਂ ਮਿਲਿਆ ਤਾਂ ਤੁਹਾਡੇ ਦਰਸ਼ਨ ਕਰਾਂਗੇ, ਗੁਰੂ ਕਿਰਪਾ ਕਰਨ। ਪ੍ਰੀਤਮ ਦੀ ਬਖਸ਼ਿਸ਼ ਕਰਦੇ ਆ, ਸਰਮ ਕਰਤੇ ਦਮ ਆਢ ਕੋ ਤੇ ਗਣੀ ਧਨੀਤਾ। ਇੱਥੇ ਕੰਗਾਲਾਂ ਨੂੰ ਰਾਜੇ ਬਣਾ ਦਿੱਤਾ ਜਾਂਦਾ ਹੈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਕਵਣ ਵਡਾਈ ਕਹਿ ਸਕੋ ਬੇਅੰਤ ਗੁਨੀਤਾ। ਆਓ ਆਪਾਂ ਵੀ ਮੰਗੀਏ ਕੁਛ, ਕਰ ਕਿਰਪਾ ਮੋਹਿ ਨਾਮ ਦਿਓ ਨਾਨਕ ਦਰ ਸਰੀਤਾ। ਇਹ ਨਾਨਕ ਤੇਰੇ ਦਰ ਦਾ ਸੇਵਕ ਹੈ, ਮੈਨੂੰ ਵੀ ਉਹ ਨਾਮ ਦੀ ਦਾਤ ਦਿਓ ਜਿਹਦੀ ਇੰਨੀ ਮਹਿਮਾ ਹੈ। ਕਹੋ ਸਤਿਨਾਮ। ਬਹੁਤ ਬਹੁਤ ਧੰਨਵਾਦ। ਆਪ ਜੀ ਦੇ ਨਾਲ ਸਾਂਝ ਪਾਈ ਸ਼ਬਦਾਂ ਦੀ, ਗੁਰੂ ਪਾਤਸ਼ਾਹ ਕਿਰਪਾ ਕਰਨ। ਦਾਸ ਦਾ ਜਥਾ ਅਕਾਲ ਯੂਨੀਵਰਸਿਟੀ ਦਮਦਮਾ ਸਾਹਿਬ ਤਲਵੰਡੀ ਤੋਂ ਆਇਆ। ਉਹ ਆਪ ਜੀ ਨੂੰ ਪੂਰਾ ਸਿਨੇਮਾ ਬਾਅਦ ਚ ਵੀ ਦੇਵਾਂਗੇ। ਤੋ ਜਿਹੜੇ ਬੱਚੇ 12ਵੀਂ ਕਰ ਚੁੱਕੇ ਹੈ, ਉਹਨਾਂ ਦੇ ਲਈ ਦਾਖਲੇ ਖੁੱਲ੍ਹੇ ਹੈ, ਔਰ ਜਿਹੜੇ ਗੁਰਮਤਿ ਅਨੁਸਾਰ ਗੁਰੂ ਗ੍ਰੰਥ ਸਾਹਿਬ ਨਾਲ 12ਵੀਂ ਤੋਂ ਬਾਅਦ BA MA ਕਰਨਗੇ, ਉਹਨਾਂ ਦੇ ਲਈ ਬਿਲਕੁਲ ਫ੍ਰੀ ਆ ਉੱਥੇ ਗੁਰੂ ਪਿਆਰਿਓ। SC BC category ਦੇ ਬੱਚਿਆਂ ਨੂੰ ਵੀ ਫ੍ਰੀ ਆ ਉੱਥੇ ਪੜ੍ਹਾਈ, ਕਿਉਂਕਿ ਉਹਨਾਂ ਦੀ ਫੀਸ ਸਰਕਾਰ ਦਿੰਦੀ ਹੈ। ਸੋ ਇਸ ਕਰਕੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਕਿ ਜਿਹੜੇ ਬੱਚੇ 12ਵੀਂ ਚੋਂ ਹੁਣ ਪੇਪਰ ਦੇ ਕੇ ਪਾਸ ਹੋ ਚੁੱਕੇ ਹੈ, ਉਹਨਾਂ ਦੇ ਸਾਨੂੰ ਨਾਂ ਲਿਖਾਓ, ਐਡਰੈਸ ਦਿਓ ਤੇ ਆਪ ਜੀ ਯੂਨੀਵਰਸਿਟੀ ਇੱਕ ਵਾਰੀ ਜ਼ਰੂਰ ਪਹੁੰਚੋ, ਅਕਾਲ ਯੂਨੀਵਰਸਿਟੀ ਦਮਦਮਾ ਸਾਹਿਬ ਤਲਵੰਡੀ ਵਿਖੇ, ਤਾਂ ਕਿ ਆਪ ਜੀ ਦੇ ਉਹ ਬੱਚੇ ਜਿਹੜੇ ਪੈਸੇ ਬਿਨਾਂ ਪੜ੍ਹਾਈ ਤੋਂ ਰੁਕ ਰਹੇ ਨੇ, ਉਹਨਾਂ ਦੀ ਪੜ੍ਹਾਈ ਅੱਗੇ ਚਲਾਈਏ। ਆਓ ਅਗਲੀ ਵਿਚਾਰ ਸਟੇਜ ਸੈਕਟਰੀ ਸਾਹਿਬ ਤੋਂ ਸਰਵਣ ਕਰਾਂਗੇ। ਦਾਸਾਂ ਨੂੰ ਬਖਸ਼ੋ, ਖੁਸ਼ੀ ਬੁਲਾਓ, ਫਤਿਹ ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨੀ ਗੁਰਚਰਨ ਸਿੰਘ ਜੀ ਜਵਾਦੀ ਟਕਸਾਲ ਵਾਲੇ, ਅਕਾਲ ਯੂਨੀਵਰਸਿਟੀ ਦਮਦਮਾ ਸਾਹਿਬ। ਧੰਨਵਾਦ।